ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਬਚਿੰਤ ਕੌਰ ਜੀ ਦੀ ਲਿਖੀ ਹੋਈ ਕਹਾਣੀ ਦੁੱਖ ਨਿਵਾਰਨ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਪਜੀ ਸਾਹਿਬ ਦੀ ਆਖਰੀ ਪੌੜੀ ਅਜੇ ਬਾਕੀ ਹੀ ਸੀ ਕਿ BSF ਦੇ ਰਿਟਾਇਰਡ ਫੌਜੀ ਹਜ਼ੂਰ ਸਿੰਘ ਦੇ ਬਾਈਸਾਈਕਲ ਦੇ ਪਿਛਲੇ ਪਹੀਏ ਦਾ ਠਾਹ ਕਰਕੇ ਪਟਾਕਾ ਬੋਲ ਗਿਆ। ਤੜਕਸਾਰ ਦੇ ਪੌ ਫੁੱਟੇ ਵਿੱਚ ਹੋਰ ਵੀ ਕਈ ਗੁਰੂ ਘਰ ਦੇ ਪ੍ਰੇਮੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜਾ ਰਹੇ ਸਨ। ਬਹੁਤ ਸਾਰੀਆਂ ਬੀਬੀਆਂ ਨੰਗੇ ਪੈਰੀਂ, ਕਈ ਲੋਕ ਸਾਈਕਲਾਂ ਉੱਤੇ ਤੇ ਕੋਈ ਟਾਵਾਂ-ਟਾਵਾਂ ਮੋਟਰਸਾਈਕਲ ਉੱਤੇ ਵੀ ਲੰਘ ਰਿਹਾ ਸੀ। ਫੌਜੀ ਹਜ਼ੂਰ ਸਿੰਘ ਮਸਾਂ ਅਜੇ ਬਾਰਾਂਦਰੀ ਦਾ ਫਾਟਕ ਹੀ ਲੰਘਿਆ ਸੀ ਕਿ ਉਸਦੇ ਪੁਰਾਣੇ ਪੰਚਰ ਹੋਏ ਸਾਈਕਲ ਨੇ ਅੱਗੇ ਗਜ਼ ਭਰ ਵੀ ਹੋਰ ਜਾਣ ਤੋਂ ਨਾਂਹ ਕਰ ਦਿੱਤੀ। ਕੁਝ ਚਿਰ ਸੋਚਣ ਪਿੱਛੋਂ ਹਜ਼ੂਰ ਸਿੰਘ ਪੈਂਚਰ ਹੋਏ ਸਾਈਕਲ ਨੂੰ ਆਪਣੇ ਨਾਲ-ਨਾਲ ਘਸੀਟਦਾ ਹੌਲੀ-ਹੌਲੀ ਦੁੱਖ ਨਿਵਾਰਨ ਸਾਹਿਬ ਦੇ ਰਾਹ ਤੁਰਨ ਲੱਗਿਆ। ਹੋਰ ਉਹ ਕਰ ਵੀ ਕੀ ਸਕਦਾ ਸੀ? ਘਰ ਤਾਂ ਉਸਦਾ ਇੱਥੋਂ ਗੁਰਦੁਆਰੇ ਨਾਲੋਂ ਵੀ ਕਿਤੇ ਦੂਰ ਸੀ। ਤੁਰਦਾ-ਤੁਰਦਾ ਥੱਕਿਆ ਹਾਰਿਆ ਜਦ ਉਹ ਗੱਡੀ ਦੀ ਲੀਹ ਕੋਲ ਪਹੁੰਚਿਆ ਤਾਂ ਅੰਬਰ ਉੱਤੇ ਪਸਰਦੀ ਰੌਸ਼ਨੀ ਨਾਲ ਉਸਦੇ ਚਿਹਰੇ ਉੱਤੇ ਵੀ ਆਸ਼ਾ ਦੀ ਇੱਕ ਕਿਰਨ ਚਮਕ ਉੱਠੀ, ਜਦੋਂ ਉਸਨੇ ਇੱਕ ਸਾਈਕਲ ਮਕੈਨਿਕ ਨੂੰ ਸੜਕ ਦੇ ਇੱਕ ਕੰਢੇ ਆਪਣੀ ਫਟੀ ਪੁਰਾਣੀ ਤਪੜੀ ਵਿਛਾ ਕੇ ਦੁਕਾਨ ਲਗਾਉਂਦਿਆਂ ਤੱਕਿਆ। ਉਸ ਦੇ ਕੋਲ ਜਾਂਦਿਆਂ ਹੀ ਹਜ਼ੂਰ ਸਿੰਘ ਤੇ ਸਾਈਕਲ ਮਕੈਨਿਕ ਦੋਹਾਂ ਦੇ ਚਿਹਰੇ ਜਿਵੇਂ ਇੱਕ ਦੂਜੇ ਨੂੰ ਦੇਖ ਤਾਜ਼ਾ ਫੁੱਲ ਵਾਂਗ ਖਿੜ ਪਏ ਹੋਣ। ਆਓ ਬਾਬਾ ਜੀ, ਆ ਜ਼ਰਾ ਪੈਂਚਰ ਲਾ ਦੇ ਕਾਕਾ। ਬਾਰਾਂਦਰੀ ਕੋਲ ਪਹੁੰਚਦਿਆਂ ਹੀ ਪਿਛਲੇ ਪਹੀਏ ਦਾ ਪਟਾਕਾ ਬੋਲ ਗਿਆ। ਸਾਈਕਲ ਨੂੰ ਹੱਥ ਲਾਉਣ ਤੋਂ ਪਹਿਲਾਂ ਸਾਈਕਲ ਮਕੈਨਿਕ ਨੇ ਆਪਣੇ ਸੰਦਾਂ ਨੂੰ ਇਉਂ ਨਮਸਕਾਰਿਆ ਜਿਵੇਂ ਉਸ ਦਾ ਗੁਰਦੁਆਰਾ ਦੁੱਖ ਨਿਵਾਰਨ ਇਹ ਲੋਹੇ ਦੇ ਦੋ ਚਾਰ ਛੋਟੇ-ਮੋਟੇ ਸੰਦ ਹੀ ਹੋਣ। ਫਿਰ ਉਸਨੇ ਸਾਈਕਲ ਨੂੰ ਜ਼ਮੀਨ ਉੱਤੇ ਇਉਂ ਲਟਾਇਆ ਜਿਵੇਂ ਉਹ ਬਲਦ ਨੂੰ ਖੁਰੀਆਂ ਲਾਉਣ ਲੱਗਾ ਹੋਵੇ। ਲੋਹੇ ਦੇ ਲੰਬੇ-ਲੰਬੇ ਲੀਵਰਾਂ ਨਾਲ ਟਿਊਬ ਨੂੰ ਟਾਇਰ ਵਿੱਚੋਂ ਬਾਹਰ ਕੱਢਣ ਪਿੱਛੋਂ ਉਸਨੇ ਪਾਣੀ ਨਾਲ ਭਰੇ ਤਸਲੇ ਨੂੰ ਆਪਣੇ ਵੱਲ ਖਿੱਚਿਆ, ਪਰ ਪੁਰਾਣੀ ਥਾਂ ਥਾਂ ਤੋਂ ਟਾਕੀਆਂ ਲੱਗੀ ਟਿਊਬ 'ਚ ਇਹ ਕੋਈ ਛੋਟਾ-ਮੋਟਾ ਪੈਂਚਰ ਨਹੀਂ ਸੀ ਹੋਇਆ, ਸਗੋਂ ਇਸ ਵਾਰ ਤਾਂ ਪੂਰੀ ਦੀ ਪੂਰੀ ਟਾਕੀ ਟਿਊਬ ਨਾਲੋਂ ਲਹਿ ਗਈ ਸੀ, ਪਰ ਸਾਈਕਲ ਮਕੈਨਿਕ ਨੇ ਬੜੀ ਹੀ ਸਮਝਦਾਰੀ ਤੇ ਫੁਰਤੀ ਨਾਲ ਕੰਮ ਝੱਟ ਮੁਕੰਮਲ ਕਰਕੇ ਸਾਈਕਲ ਹਜ਼ੂਰ ਸਿੰਘ ਦੇ ਹੱਥ ਫੜਾ ਦਿੱਤਾ ਤੇ ਆਪ ਅਗਲੇ ਪਹੀਏ ਦਾ ਵਾਲ ਖੋਲ੍ਹ ਕੇ ਉਸ 'ਚ ਪੰਪ ਨਾਲ ਹਵਾ ਭਰਨ ਲੱਗ ਪਿਆ। "ਕਿੰਨੇ ਪੈਸੇ ਕਾਕਾ?" "ਸਵੇਰ ਦਾ ਵੇਲਾ ਏ ਬਾਬਾ ਜੀ, ਬੋਹਣੀ ਕਰਨੀ ਏ, ਜੋ ਮਰਜ਼ੀ ਏ ਦੇ ਦਿਓ।" ਪੈਸੇ ਦੇਣ ਲਈ ਜਦ ਹਜ਼ੂਰ ਸਿੰਘ ਨੇ ਆਪਣੀ ਪੁਰਾਣੀ ਖਾਕੀ ਫੌਜੀ ਵਰਦੀ ਦੀ ਕਮੀਜ਼ ਦੀ ਉੱਪਰਲੀ ਸੱਜੀ ਜੇਬ ਵਿੱਚ ਹੱਥ ਪਾਇਆ ਤਾਂ ਜੇਬ ਦਾ ਮੂੰਹ ਜਿਵੇਂ ਅੱਡਿਆ ਦਾ ਅੱਡਿਆ ਹੀ ਰਹਿ ਗਿਆ। ਜੇਬ ਤਾਂ ਬਿਲਕੁਲ ਖਾਲੀ ਸੀ। ਇਸ ਪਰੇਸ਼ਾਨੀ ਨਾਲ ਕਿੰਨਾ ਹੀ ਕੁਝ ਜਿਵੇਂ ਇੱਕੋ ਵਾਰੀ ਹਜ਼ੂਰ ਸਿੰਘ ਦੇ ਚਿਹਰੇ ਉੱਤੋਂ ਦੀ ਵਾਪਰ ਗਿਆ। "ਕੀ ਹੋਇਆ ਬਾਬਾ?" "ਘਰੋਂ ਪੈਸੇ ਲਿਆਉਣੇ ਭੁੱਲ ਗਿਆ ਪੁੱਤ। ਊਂ ਬਹੁਤੇ ਪੈਸੇ ਮੈਂ ਕਰਨੇ ਵੀ ਕੀ ਹੁੰਦੇ ਨੇ? ਪੈਸਾ ਦੋ ਪੈਸੇ ਮੱਥਾ ਟੇਕਣ ਲਈ ਤੇ ਆਨਾ ਦੁਆਨੀ ਹੋਰ ਘਰ ਦੇ ਮੈਨੂੰ ਰੋਜ਼ ਦੇ ਦਿੰਦੇ ਹਨ। ਸੋ ਕਿਤੇ ਸਾਈਕਲ ਵਿੱਚ ਫੂਕ-ਫਾਕ ਹੀ ਭਰਾਉਣੀ ਪੈ ਜਾਂਦੀ ਹੈ ਰਾਹ 'ਚ। ਪਰ ਅੱਜ ਤਾਂ ਸਹੁਰੇ ਵਿੱਚ ਪੈਂਚਰ ਹੀ ਹੋ ਗਿਆ। ਪਤਾ ਨਹੀਂ ਕਿਵੇਂ ਅੱਜ ਨੰਦ ਕੌਰ ਵੀ ਮੈਨੂੰ ਪੈਸੇ ਦੇਣੇ ਭੁੱਲ ਗਈ।" ਇਹ ਸਭ ਕਹਿੰਦਿਆਂ-ਕਹਿੰਦਿਆਂ ਹਜ਼ੂਰ ਸਿੰਘ ਦੇ ਲਾਲ ਭਖਦੇ ਚਿਹਰੇ ਉੱਤੇ ਪਿਲਤਣ ਦੀ ਇੱਕ ਪਰਤ ਜਿਹੀ ਫੈਲ ਗਈ। "ਪਰ ਬਾਬਾ, ਇਹ ਬੋਹਣੀ ਦਾ ਵੇਲਾ ਏ, ਮੈਂ ਵੀ ਕੀ ਕਰਾਂ? ਪਹਿਲਾ ਗਾਹਕ ਹੀ ਪੈਸਾ ਨਹੀਂ ਦੇਊਗਾ ਤਾਂ ਸਾਰਾ ਦਿਨ ਕਿਵੇਂ ਲੰਘੂ ਮੇਰਾ?" "ਇਹ ਤਾਂ ਕਾਕਾ ਭਰਮ ਹੈ ਤੇਰੇ ਮਨ ਦਾ। ਤੇਰਾ ਚਿੱਤ ਮੰਨਦਾ ਹੈ ਤਾਂ ਸਾਈਕਲ ਮੈਨੂੰ ਦੇ ਦੇ। ਮੈਂ ਤਾਂ ਰੋਜ਼ ਹੀ ਸਵੇਰੇ ਦੁੱਖ ਨਿਵਾਰਨ ਆਉਣਾ। ਕੱਲ੍ਹ ਨੂੰ ਜ਼ਰੂਰ ਤੇਰੇ ਪੈਸੇ ਦੇ ਦਿਆਂ।" "ਬਾਬਾ, ਬੋਹਣੀ ਦਾ ਵੇਲਾ ਏ, ਮੈਂ ਮਜਬੂਰ ਹਾਂ। ਤੁਸੀਂ ਥੋੜ੍ਹਾ ਚਿਰ ਇੱਥੇ ਮੇਰੇ ਕੋਲ ਖੜ੍ਹੇ ਹੋ ਜਾਓ। ਕੋਈ ਤੁਹਾਡਾ ਵਾਕਫ਼ਕਾਰ ਲੰਘੂ, ਉਸ ਤੋਂ ਪੈਸੇ ਉਧਾਰ ਲੈ ਕੇ ਮੈਨੂੰ ਦੇ ਦੇਣਾ। ਤੁਸੀਂ ਤਾਂ ਰੋਜ਼ ਹੀ ਗੁਰਦੁਆਰੇ ਆਉਂਦੇ ਹੋ। ਕਈ ਲੋਕ ਤੁਹਾਨੂੰ ਜਾਣਦੇ ਪਹਿਚਾਣਦੇ ਹੋਣਗੇ।" ਹਜ਼ੂਰ ਸਿੰਘ, ਜਿਸ ਨੇ ਮਾਇਆ ਨਾਲ ਕਦੇ ਚਿੱਤ ਨਹੀਂ ਸੀ ਲਾਇਆ, 40 ਸਾਲ ਤੱਕ ਫੌਜੀ ਨੌਕਰੀ ਕਰਦਾ ਉਹ ਸਾਰੀ ਦੀ ਸਾਰੀ ਤਨਖਾਹ ਘਰਦਿਆਂ ਦੀ ਹਥੇਲੀ ਤੇ ਰੱਖਦਾ ਆਇਆ ਸੀ, ਜਿਵੇਂ ਕਦੇ ਉਹਨੂੰ ਪੈਸਿਆਂ ਦੀ ਲੋੜ ਹੀ ਨਹੀਂ ਜਾਪੇਗੀ। ਅੱਜ ਕਿਵੇਂ ਆਨੇ ਦੁਆਨੇ ਤੋਂ ਮੁਹਤਾਜ ਹੋ ਗਿਆ ਸੀ, ਜਦ ਕਿ ਪੂਰੇ 40 ਰੁਪਏ ਪੈਨਸ਼ਨ ਦੇ ਅਜੇ ਵੀ ਚੜ੍ਹੇ ਮਹੀਨੇ ਉਸ ਨੂੰ ਮਿਲਦੇ ਸਨ। ਕਿੰਨਾ ਚਿਰ ਗੱਡੀ ਦੀ ਲੀਹ ਕੋਲ ਸੜਕ ਦੇ ਇੱਕ ਪਾਸੇ ਕੰਡਿਆਲੀ ਤਾਰ ਕੋਲ ਖੜ੍ਹਾ ਹਜ਼ੂਰ ਸਿੰਘ ਕੋਲੋਂ ਲੰਘਦਿਆਂ ਨੂੰ ਗਹੁ ਨਾਲ ਤੱਕਦਾ ਰਿਹਾ, ਪਰ ਰੱਬ ਦਾ ਭਾਣਾ ਕੁਝ ਐਸਾ ਕਿ ਅੱਜ ਜਿਵੇਂ ਕੋਈ ਵੀ ਉਸ ਦੀ ਜਾਣ ਪਛਾਣ ਦਾ ਇਸ ਸ਼ਹਿਰ ਪਟਿਆਲੇ ਵਿੱਚ ਰਹਿੰਦਾ ਹੀ ਨਾ ਹੋਵੇ। 5:30, 6 ਤੇ ਹੁਣ ਉੱਤੋਂ 6:30 ਵੱਜਣ ਲੱਗੇ ਸਨ। ਦੂਰੋਂ ਦੁੱਖ ਨਿਵਾਰਨ ਸਾਹਿਬ ਵੱਲੋਂ ਸੁਖਮਨੀ ਸਾਹਿਬ ਦੇ ਪਾਠ ਦੀਆਂ ਤੁਕਾਂ ਉਸ ਨੂੰ ਸਾਫ਼ ਸੁਣਾਈ ਦੇ ਰਹੀਆਂ ਸਨ।
ਸਰਬ ਭੂਤ ਆਪ ਵਰਤਾਰਾ, ਸਰਬ ਨੈਣ ਆਪ ਪੇਖਣਹਾਰਾ, ਸਗਲ ਸਮਗਰੀ ਜਾ ਕਾ ਤਨਾ, ਆਪਨ ਜਸ ਆਪ ਹੀ ਸੁਨਾ, ਆਵਨ ਜਾਨ ਇਕ ਖੇਲ ਬਨਾਇਆ, ਆਗਿਆਕਾਰੀ ਕੀਨੀ ਮਾਇਆ। ਜਦੋਂ ਉਹ ਆਪ ਕਮਾਉਂਦਾ ਸੀ ਤਾਂ ਮਾਇਆ ਨੂੰ ਉਸਨੇ ਸਿਰਫ ਇੰਨਾ ਹੀ ਜਾਣਿਆ ਤੇ ਸਮਝਿਆ ਕਿ ਨਾ ਕਦੇ ਜੁੜੇ ਨਾ ਥੁੜੇ। ਇਸੇ ਲਈ ਪੈਸੇ ਜੋੜਨ ਬਾਰੇ ਤਾਂ ਉਸ ਨੂੰ ਕਦੇ ਖਿਆਲ ਹੀ ਨਹੀਂ ਸੀ ਆਇਆ। ਪਰ ਅੱਜ ਜਿਵੇਂ ਪੈਸੇ ਦੀ ਥੁੜ ਨੇ ਉਸ ਨੂੰ ਇੱਕ ਚੌਰਾਹੇ ਤੇ ਲਿਆ ਖੜ੍ਹਾ ਕੀਤਾ ਸੀ। ਭਾਵੇਂ ਉਸ ਦੇ ਤਿੰਨੇ ਪੁੱਤ ਵੀ ਹੁਣ ਚੰਗੀਆਂ ਨੌਕਰੀਆਂ ਉੱਤੇ ਲੱਗੇ ਹੋਏ ਸਨ ਤੇ ਰੱਬ ਦਾ ਦਿੱਤਾ ਘਰ ਵਿੱਚ ਸਭ ਕੁਝ ਸੀ, ਪਰ ਹਜ਼ੂਰ ਸਿੰਘ ਦੀ ਜੇਬ ਵਿੱਚ ਨਿਆਣਿਆਂ ਵਾਂਗ ਆਨੇ ਦੋ ਆਨੇ ਤੋਂ ਵੱਧ ਘਰਦਿਆਂ ਨੇ ਕਦੇ ਕੋਈ ਪੈਸਾ ਨਹੀਂ ਸੀ ਰਹਿਣ ਦਿੱਤਾ। ਊਂ ਇਹ ਪੈਸਿਆਂ ਵਾਲੀ ਗੱਲ ਹਜ਼ੂਰ ਸਿੰਘ ਲਈ ਕੋਈ ਬਹੁਤੀ ਮਹੱਤਤਾ ਵੀ ਨਹੀਂ ਸੀ ਰੱਖਦੀ। ਰੋਟੀ ਘਰੋਂ, ਚਾਹ ਘਰੋਂ ਤੇ ਕੱਪੜੇ ਅਜੇ ਮਿਲਟਰੀ ਦੇ ਪੁਰਾਣੇ ਹੀ ਉਸ ਕੋਲ ਗੁਜ਼ਾਰੇ ਜੋਗੇ ਕਾਫੀ ਸਨ। ਪਰ ਫੇਰ ਵੀ ਕਦੇ-ਕਦਾਈਂ ਉਸ ਦਾ ਜੀਅ ਕਰਦਾ ਕਿ ਉਹ ਇੱਕ ਵਾਰੀ ਲਾਟਰੀ ਦਾ ਟਿਕਟ ਜ਼ਰੂਰ ਖਰੀਦੇ, ਪਰ ਇਹ ਵੀ ਕਿਵੇਂ ਹੋ ਸਕਦਾ ਸੀ? ਉਹ ਇਕੱਲਾ ਤਾਂ ਕਦੇ ਪੈਨਸ਼ਨ ਲੈਣ ਵੀ ਨਹੀਂ ਸੀ ਗਿਆ। ਕਦੇ ਉਸ ਦੀ ਪਤਨੀ ਨੰਦ ਕੌਰ ਉਸ ਦੇ ਨਾਲ ਹੁੰਦੀ, ਕਦੇ ਉਸ ਦਾ ਪੁੱਤ ਨਿਰੰਜਣ ਸਿੰਘ। ਘੰਟੇ ਭਰ ਦੀ ਸੋਚ ਨਾਲ ਜਿਵੇਂ ਉਸ ਦਾ ਮੱਥਾ ਫਟਣ ਲੱਗ ਗਿਆ ਸੀ। ਉਧਰੋਂ ਗੁਰਦੁਆਰੇ ਸੁਖਮਨੀ ਸਾਹਿਬ ਦਾ ਭੋਗ ਪੈਣ ਪਿੱਛੋਂ ਸ਼ਬਦ ਕੀਰਤਨ ਦੀ ਆਵਾਜ਼ ਸੁਣਾਈ ਦੇਣ ਲੱਗ ਪਈ ਸੀ। ਕੀ ਅੱਜ ਉਹ ਸ਼ਬਦ ਕੀਰਤਨ ਵੀ ਨਹੀਂ ਸੁਣ ਸਕੇਗਾ? ਇੱਕ ਵਾਰੀ ਤਾਂ ਉਸ ਦਾ ਜੀਅ ਕੀਤਾ ਕਿ ਉਹ ਸਾਈਕਲ ਉੱਥੇ ਹੀ ਛੱਡ ਪੈਦਲ ਗੁਰਦੁਆਰੇ ਪਹੁੰਚ ਜਾਵੇ, ਪਰ ਝੱਟ ਇੱਕ ਦੂਜੇ ਖਿਆਲ ਨੇ ਉਸ ਦਾ ਇਹ ਰਾਹ ਵੀ ਜਾਣੋ ਰੋਕ ਲਿਆ। ਪੈਦਲ ਜਾਂਦਿਆਂ ਕਿਹੜਾ ਰਸਤਾ ਛੇਤੀ ਮੁੱਕ ਜੂ, ਜਾਂਦਿਆਂ ਜਾਂਦਿਆਂ ਹੀ ਇੰਨਾ ਚਿਰ ਲੱਗ ਜੂ। ਉਸ ਨੇ ਆਪਣੀਆਂ ਥੱਕੀਆਂ ਹਾਰੀਆਂ ਨਿਰਬਲ ਲੱਤਾਂ ਦਾ ਖਿਆਲ ਕਰਦਿਆਂ ਆਪੇ ਸੋਚਿਆ। ਸੋਚਾਂ ਦੇ ਇਸ ਉਧੇੜ ਬੁਣ ਵਿੱਚ ਉਲਝਿਆ ਉਹ ਗੱਡੀ ਦੇ ਫਾਟਕ ਦੇ ਇੱਕ ਪਾਸੇ ਖੜ੍ਹਾ ਪਤਾ ਨਹੀਂ ਕੀ ਕੀ ਸੋਚ ਰਿਹਾ ਸੀ। ਅਚਾਨਕ ਉਸ ਦੀ ਨਿਗਾਹ ਗੱਡੀ ਦੀ ਲੀਹ ਤੋਂ ਪਰ੍ਹਾਂ ਬੈਠੀ ਉਸ ਨੈਣਹੀਣ ਬੁੱਢੀ ਮੰਗਤੀ ਤੇ ਜਾ ਟਿਕੀ, ਜੋ ਕੋਲੋਂ ਲੰਘਦਿਆਂ ਨੂੰ ਆਪਣੀ ਕਰੁਣਾ ਭਰੀ ਆਵਾਜ਼ ਵਿੱਚ ਅਸੀਸਾਂ ਦਿੰਦੀ ਆਪਣਾ ਪਾਟਿਆ ਪੁਰਾਣਾ ਪੱਲਾ ਪਸਾਰ ਉਹਨਾਂ ਤੋਂ ਖੈਰ ਮੰਗ ਰਹੀ ਸੀ। ਉਸ ਨੂੰ ਦੇਖ ਸੁੱਤੇ ਸਿੱਧ ਹਜ਼ੂਰ ਸਿੰਘ ਦੇ ਥੱਕੇ ਹਾਰੇ ਕਦਮ ਉਧਰ ਨੂੰ ਵਧਣ ਲੱਗੇ, ਜਿੱਧਰ ਬੈਠੀ ਉਹ ਅੰਨ੍ਹੀ ਬੁੱਢੀ ਮੰਗਤੀ ਲੋਕਾਂ ਮੂਹਰੇ ਆਪਣੀਆਂ ਅੰਨ੍ਹੀਆਂ ਅੱਖਾਂ ਦਾ ਵਾਸਤਾ ਪਾ ਪਾ ਭਿੱਖਿਆ ਮੰਗ ਰਹੀ ਸੀ।
ਹਜ਼ੂਰ ਸਿੰਘ ਦੇ ਪੈਰਾਂ ਦੀ ਆਹਟ ਕੋਲ ਆਉਂਦੀ ਸੁਣ ਅੰਨ੍ਹੀ ਬੁੱਢੀ ਮੰਗਤੀ ਨੇ ਆਪਣੇ ਬੋਲਾਂ ਵਿੱਚ ਹੋਰ ਵੀ ਕਰੁਣਾ ਭਰਦਿਆਂ ਕੋਲ ਆਉਂਦੇ ਹਜ਼ੂਰ ਸਿੰਘ ਨੂੰ ਅਸੀਸਾਂ ਦੇ ਦੇ ਉਸ ਤੋਂ ਖੈਰ ਮੰਗਣੀ ਸ਼ੁਰੂ ਕਰ ਦਿੱਤੀ। "बाबू जी, तुम्हारे खजाने भरे रहें। अल्लाह तुम्हें बहुत देगा बाबू जी। पैसा दो पैसा इस ਅੰਨ੍ਹੀ ਮੁਹਤਾਜ को भी देते जाना।" ਪਰ ਪੈਰਾਂ ਦੀ ਆਹਟ ਜਿਉਂ ਹੀ ਉਸ ਦੇ ਐਨ ਕੋਲ ਆ ਕੇ ਮੁੱਕ ਗਈ ਤਾਂ ਇੱਕ ਅਜੀਬ ਜਿਹੇ ਡਰ, ਸਹਿਮ ਤੇ ਉਤਸ਼ਾਹ ਦੇ ਦੋਵੇਂ ਸਿਰ ਜਿਵੇਂ ਦੋਹਾਂ ਨੇ ਘੁੱਟ ਕੇ ਫੜ ਲਏ ਹੋਣ। ਪਰ ਅੱਖਾਂ ਤੋਂ ਜੋਤਹੀਣ ਬੁੱਢੀ ਮੰਗਤੀ ਨੇ ਅਜੇ ਵੀ ਆਸ ਦਾ ਪੱਲਾ ਅੱਡ ਰੱਖਿਆ ਸੀ, ਜਿਸ ਵਿੱਚ ਪਹਿਲਾਂ ਤੋਂ ਹੀ ਕੁਝ ਸਿੱਕੇ ਪਏ ਨਜ਼ਰ ਆ ਰਹੇ ਸਨ। ਉਹਨਾਂ ਕੁਝ ਕੁ ਸਿੱਕਿਆਂ ਨੂੰ ਦੇਖਦਿਆਂ ਹੀ ਜਿਵੇਂ ਹਜ਼ੂਰ ਸਿੰਘ ਨੇ ਆਪਣੇ ਅੰਦਰਲੇ ਸੱਭਿਆ ਮਨੁੱਖ ਦੀ ਇੱਜ਼ਤ ਬੇਇੱਜ਼ਤੀ ਦੇ ਅਭਾਵ ਦਾ ਝੱਟ ਕਤਲ ਕਰ ਦਿੱਤਾ ਤੇ ਫਿਰ ਉਸਨੇ ਹੌਲੀ ਜਿਹੇ ਦੱਬੇ ਜਿਹੇ ਸ਼ਬਦਾਂ ਵਿੱਚ ਬੋਲਦਿਆਂ ਕਿਹਾ, "ਮਾਈ ਜੀ, ਮੈਂ ਤੈਨੂੰ ਕੁਝ ਦੇਣ ਨਹੀਂ ਆਇਆ। ਮੈਂ ਤਾਂ ਤੇਰੇ ਕੋਲੋਂ ਕੁਝ ਪੈਸੇ ਉਧਾਰ ਮੰਗਣ ਆਇਆ ਹਾਂ। ਪਰ ਤੇਰੇ ਤੋਂ ਮੇਰੀ ਤਰ੍ਹਾਂ ਭੀਖ ਮੰਗੇ ਨਹੀਂ ਲੱਗਦੇ।" "ਨਹੀਂ ਮਾਈ, ਮੈਂ ਵੀ ਇੱਕ ਮੰਗਤਾ।" ਝੂਠ! ਦੋ ਚਾਰ ਸਿੱਕਿਆਂ ਨੂੰ ਝੋਲੀ ਵਿੱਚੋਂ ਛੁਪਾਉਂਦਿਆਂ ਮੰਗਤੀ ਘਬਰਾ ਜਿਹੀ ਗਈ। "ਝੂਠ ਨਹੀਂ, ਸੱਚ ਮਾਈ ਜੀ।" "क्यों ਅੰਨ੍ਹੀ ਮੁਹਤਾਜ ਕੇ ਸਾਥ ਮਜ਼ਾਕ ਕਰਤੇ ਹੋ ਬਾਬੂ ਜੀ?" ਬੁੱਢੀ ਮੰਗਤੀ ਦੇ ਬੋਲਾਂ ਵਿੱਚ ਇੱਕ ਦਰਦ ਉੱਭਰਿਆ। "ਮਜ਼ਾਕ ਮੈਂ ਬਿਲਕੁਲ ਨਹੀਂ ਕਰ ਰਿਹਾ ਮਾਈ, ਮੈਂ ਸੱਚ ਕਹਿ ਰਿਹਾ ਹਾਂ। ਰੋਜ਼ ਸਵੇਰੇ ਦੁੱਖ ਨਿਵਾਰਨ ਗੁਰਦੁਆਰੇ ਆਉਂਦਾ ਹਾਂ ਤੇ ਇੱਕ ਵਾਰੀ ਮੱਥਾ ਟੇਕ ਕੇ ਅੰਦਰੋਂ ਅੰਦਰੀ ਮਨ ਹੀ ਮਨ ਕਿੰਨਾ ਹੀ ਕੁਝ ਉਸ ਦੇਲੀ ਤੋਂ ਮੰਗਦਾ ਹਾਂ, ਜਿਸ ਉੱਤੇ ਮੈਂ ਇੱਕ ਵਾਰੀ ਮੱਥਾ ਟੇਕਦਾ ਹਾਂ। ਫਰਕ ਸਿਰਫ ਇੰਨਾ ਹੈ ਕਿ ਤੂੰ ਸ਼ਰੇਆਮ ਸਭ ਦੇ ਸਾਹਮਣੇ ਉੱਚੀ-ਉੱਚੀ ਬੋਲ ਕੇ ਮੰਗਦੀ ਹੈਂ ਤੇ ਮੈਂ ਸਭ ਤੋਂ ਚੋਰੀ-ਚੋਰੀ ਮੰਗਦਾ ਹਾਂ। ਇੱਥੇ ਗੁਰਦੁਆਰੇ ਦੇ ਰਾਹ ਵਿੱਚ ਤਾਂ ਮੈਨੂੰ ਗਿਣਤੀ ਦੇ ਹੀ ਮੰਗਤੇ ਬੈਠੇ ਦਿਖਾਈ ਦਿੰਦੇ ਹਨ, ਪਰ ਗੁਰਦੁਆਰੇ ਦੇ ਅੰਦਰ ਤਾਂ ਜਿਵੇਂ ਮੰਗਤਿਆਂ ਦੀਆਂ ਕਤਾਰਾਂ ਹੀ ਕਤਾਰਾਂ ਜੁੜੀਆਂ ਹੁੰਦੀਆਂ ਹਨ ਤੇ ਜਿਨ੍ਹਾਂ ਵਿੱਚ ਮੈਂ ਵੀ ਕਿਤੇ ਨਾ ਕਿਤੇ ਹਰ ਰੋਜ਼ ਸ਼ਾਮਲ ਹੁੰਦਾ ਹਾਂ। ਅੱਜ ਗੁਰਦੁਆਰੇ ਦੇ ਰਾਹ ਵਿੱਚ ਮੇਰਾ ਸਾਈਕਲ ਪੈਂਚਰ ਹੋ ਗਿਆ ਤੇ ਮੇਰੀ ਜੇਬ ਵਿੱਚੋਂ ਇੱਕ ਵੀ ਪੈਸਾ ਨਹੀਂ ਨਿਕਲਿਆ।" ਪਲ ਦੀ ਪਲ ਅੰਨ੍ਹੀ ਮੰਗਤੀ ਦੇ ਮੱਥੇ ਵਿੱਚ ਜਿਵੇਂ ਇੱਕ ਅੱਖ ਉੱਗ ਆਈ ਹੋਵੇ ਤੇ ਫਿਰ ਉਸ ਦੇ ਮਨ ਨੂੰ ਲੱਗਿਆ ਜਿਵੇਂ ਅੱਜ ਖੁਦ ਖੁਦਾ ਉਸ ਦੇ ਦਰ ਤੇ ਆ ਖੜ੍ਹਾ ਹੋਇਆ ਹੋਵੇ ਉਸ ਦੀ ਪ੍ਰੀਖਿਆ ਲੈਣ ਲਈ। ਇੱਕ ਵਾਰੀ ਤਾਂ ਉਸ ਦਾ ਦਿਲ ਕੰਬ ਉੱਠਿਆ, ਕਿਉਂਕਿ ਐਸਾ ਵਾਕਿਆ ਉਸ ਦੀ ਜ਼ਿੰਦਗੀ ਵਿੱਚ ਅੱਗੇ ਕਦੇ ਨਹੀਂ ਸੀ ਵਾਪਰਿਆ। "कितने पैसे चाहिए बाबू जी?" "ਸਿਰਫ ਇੱਕ ਦੁਆਨੀ, ਜੋ ਮੈਂ ਪੈਂਚਰ ਲਾਉਣ ਵਾਲੇ ਨੂੰ ਦੇਣੀ ਹੈ। ਉਹ ਬੋਹਣੀ ਦਾ ਵੇਲਾ ਹੋਣ ਕਰਕੇ ਮੇਰੇ ਨਾਲ ਉਧਾਰ ਨਹੀਂ ਕਰ ਸਕਦਾ।" ਅੰਨ੍ਹੀ ਬੁੱਢੀ ਮੰਗਤੀ ਨੇ ਝੱਟ ਆਪਣੇ ਪਾਟੇ ਪੁਰਾਣੇ ਮੈਲੇ ਕੁਚੈਲੇ ਪੱਲੇ ਵਿੱਚੋਂ ਸਾਰੀ ਪਾਨ ਇਕੱਠੀ ਕਰ ਸਾਹਮਣੇ ਪਈ ਟੁੱਟੀ ਜਿਹੀ ਸਿਲਵਰ ਦੀ ਕੌਲੀ ਵਿੱਚ ਪਾ ਕੌਲੀ ਹਜ਼ੂਰ ਸਿੰਘ ਦੇ ਸਾਹਮਣੇ ਕਰ ਦਿੱਤੀ। "ਜਿਤਨੇ ਹੈਂ ਸਭ ਲੈ ਲਓ ਬਾਬੂ ਜੀ।" "ਮੈਂ ਸਾਰੇ ਕੀ ਕਰਨੇ ਹਨ ਮਾਈ ਜੀ, ਮੈਨੂੰ ਤਾਂ ਸਿਰਫ਼ ਇੱਕੋ ਦੁਆਨੀ ਦੀ ਲੋੜ ਹੈ।" "ਲੈ ਲਓ ਬਾਬੂ ਜੀ, ਸਭ ਆਪ ਹੀ ਕੇ ਦੀਏ ਹੋਏ ਤੋ ਹੈ।" "ਨਹੀਂ ਮਾਈ, ਮੈਨੂੰ ਤੂੰ ਆਪਣੇ ਹੱਥੀਂ ਇੱਕ ਦੁਆਨੀ ਉਧਾਰ ਦੇ ਦੇ, ਜੋ ਮੈਂ ਤੈਨੂੰ ਕੱਲ੍ਹ ਨੂੰ ਜ਼ਰੂਰ ਵਾਪਸ ਕਰ ਦੇਊਂਗਾ।" ਅੰਨ੍ਹੀ ਮੰਗਤੀ ਨੇ ਹਜ਼ੂਰ ਸਿੰਘ ਦੀ ਜਿੱਦ ਤੇ ਟੁੱਟੀ ਜਿਹੀ ਕੌਲੀ ਵਿੱਚੋਂ ਦੁਆਨੀ ਟੋਹੁੰਦਿਆਂ ਦੋ ਸਿੱਕੇ ਇੱਕ ਇੱਕ ਆਨੇ ਦੇ ਚੁੱਕ ਕੇ ਹਜ਼ੂਰ ਸਿੰਘ ਦੀ ਹਥੇਲੀ ਉੱਤੇ ਰੱਖ ਦਿੱਤੇ। ਗੁਰਦੁਆਰੇ ਵੱਲੋਂ ਅਜੇ ਵੀ ਰਸ ਭਿੰਨੇ ਸ਼ਬਦ ਕੀਰਤਨ ਦੀ ਆਵਾਜ਼ ਹਜ਼ੂਰ ਸਿੰਘ ਨੂੰ ਸੁਣਾਈ ਦੇ ਰਹੀ ਸੀ। "ਤੇਰੀ ਬੜੀ ਮਿਹਰਬਾਨੀ ਮਾਈ ਜੀ, ਪੈਸਾ ਵੀ ਇੱਕ ਛੋਟਾ ਰੱਬ ਹੈ। ਇਹ ਗੱਲ ਮੇਰੀ ਸਮਝ ਵਿੱਚ ਅੱਜ ਹੀ ਆਈ ਹੈ।" ਇੰਨਾ ਕਹਿੰਦਿਆਂ ਇੱਕ ਇੱਕ ਆਨੇ ਦੇ ਦੋ ਸਿੱਕੇ ਅੰਨ੍ਹੀ ਮੰਗਤੀ ਤੋਂ ਲੈ ਕੇ ਹਜ਼ੂਰ ਸਿੰਘ ਨੇ ਸਾਈਕਲ ਮਕੈਨਿਕ ਦੇ ਹੱਥ ਜਾ ਫੜਾਏ ਤੇ ਆਪ ਛੇਤੀ ਨਾਲ ਸਾਈਕਲ ਨੂੰ ਪੈਡਲ ਮਾਰਦਾ ਆਪਣੇ ਘਰ ਵੱਲ ਮੁੜ ਪਿਆ। ਉਮੀਦ ਕਰਦੀ ਹਾਂ ਕਿ ਤੇ ਆਪ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਹੋਵੇਗੀ। ਜੇਕਰ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।